ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸੈਕੰਡ ਵੀਡੀਓ ਆ ਆਪਣੀ ਇਸ ਘਰ ਤੋਂ, ਪਿੰਡ ਲਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਕੈਰੋਂ, ਸ਼ਬਾਜਪੁਰ, ਗਲਾਲੀਪੁਰ, ਕਮਾਲਪੁਰਾ, ਬਲੇ ਬੈਂਕਾ ਤੇ ਬਲੇਰ ਬਿਲਕੁਲ ਜਿਹੜੇ ਦੋਸਤੋ ਨਾਲ ਲੱਗਦੇ ਪਿੰਡ ਆ ਇਸ ਪਿੰਡ ਦੇ, ਠੀਕ ਆ ਜੀ। ਤੇ ਵੀਰ ਕਮਲਜੀਤ ਕੋਲੇ ਆਏ ਆ। ਤਕਰੀਬਨ ਵਹਿੜਾਂ ਦਾ ਕੰਮ ਆ ਦੋਸਤੋ। ਨਾਰਮਲੀ ਤੁਹਾਨੂੰ ਇਸ ਘਰੋਂ ਵਹਿੜਾਂ ਜਿਹੜੀਆਂ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਤੇ ਖਾਸ ਤੌਰ ਤੇ ਸੇਲ ਪਰਚੇਜ ਵਾਲਾ ਕੰਮ ਆ। ਤੇ ਵਹਿੜਾਂ ਤੁਹਾਨੂੰ ਆਪਾਂ ਜਿਹੜੀਆਂ ਦੋਸਤੋ ਅੱਜ ਬਿਲਕੁਲ ਇੱਕ ਤਾਜ਼ੀ ਬਿਲਕੁਲ ਸੂਈ ਵਹਿੜ ਆ, ਦੁੱਧ ਤੇ ਚੱਲਦੀ ਪਈ ਆ, ਉਹ ਦਿਖਾਉਣੀ ਆ। ਇਸ ਤੋਂ ਬਾਅਦ ਕੋਈ ਦਸ ਕੁ ਦਿਨ ਦੀ ਕੱਚੀ ਵਹਿੜ ਦਿਖਾਵਾਂਗੇ ਤੇ ਬਾਕੀ ਤੁਹਾਨੂੰ ਜਿਹੜੀਆਂ ਪਹਿਲਣਾ ਭਲੂਣ ਵਹਿੜਾਂ ਵਹਿੜਾਂ ਜਿਹੜੀਆਂ ਸੂਣੀਆਂ, ਫਸਟ ਟਾਈਮਰ ਜਿਹੜੀਆਂ ਵਹਿੜਾਂ ਸੂਣੀਆਂ ਨੇ, ਉਹ ਦਿਖਾਵਾਂਗੇ, ਠੀਕ ਆ ਜੀ। ਕੱਚੀਆਂ ਹੋਣਗੀਆਂ, ਘੱਟੋ ਘੱਟ ਵੀ ਕੋਈ ਪੰਦਰਾਂ ਤੋਂ ਵੀਹ ਦਿਨ ਦੀਆਂ ਕੱਚੀਆਂ ਹੋਣਗੀਆਂ ਤੇ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਹੋਵੇਗਾ, ਵਾਜਬ ਹੋਵੇਗਾ। ਤੇ ਸ਼ੁਰੂ ਕਰਾਂਗੇ ਆਪਾਂ ਗੱਲਬਾਤ ਕਰਨੀ ਵੀਰ ਤੋਂ, ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਦੇ ਕੋਲ। ਤੇ ਅੱਜ Sixteen February ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਜਿਹੜਾ ਅਕਾਊਂਟ ਕਰ ਸਕਦੇ ਹੋ, ਬਾਰਾਂ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਪਹਿਲੇ ਨੰਬਰ ਜਿਹੜੀ ਸੂਈ ਵਹਿੜ ਆਪਾਂ ਉੱਥੋਂ ਸਟਾਰਟ ਕਰ ਲੈਂਦੇ ਹਾਂ ਤੇ ਵੀਰ ਤੋਂ ਲੈਂਦੇ ਹਾਂ ਜਾਣਕਾਰੀ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਕਮਲਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ ਜੀ।
ਤੇ ਕਮਲਜੀਤ ਬਾਈ, ਅੱਜ ਵਹਿੜਾਂ ਆਪਣੇ ਕੋਲ ਪੰਜ ਘੱਟੋ ਘੱਟ?
ਹਾਂਜੀ, ਪੰਜ ਨਗ ਜੀ ਅੱਜ ਆਪਣੇ ਕੋਲ।
ਪੰਜ ਵਹਿੜਾਂ ਜੀ।
ਹਾਂਜੀ।
ਤੇ ਪਹਿਲੇ ਨੰਬਰ ਦੀ ਵੀਰ ਜਿਹੜੀ ਇਹ ਵਹਿੜ ਸੂਈ ਸਵਾਈ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਦੇਣੀ ਆ ਵੀਰਾਂ ਨੂੰ ਵੀ ਕੀ ਥੱਲੇ ਬੱਚਾ ਤੇ ਸੂਆ ਕਿੰਨਾ ਜੀ।
ਹਾਂਜੀ। ਵੀਰੇ ਦੂਜਾ ਸੂਆ ਜੀ, ਮਗਰ ਵੱਛਾ ਜੀ।
ਠੀਕ ਆ ਜੀ। ਠੀਕ ਆ।
ਪੰਜੀ ਕੁ ਦਿਨ ਦੀ ਸੂਈ ਹੋਈ ਆ।
ਠੀਕ ਆ ਜੀ।
ਹਾਂਜੀ, ਤੇ ਬਾਕੀ ਦੁੱਧ ਇਸ ਟਾਈਮ ਵੀਹ ਕਿੱਲੋ ਹੋਊਗਾ, ਪਰ ਅਠਾਰਾਂ ਕਿੱਲੋ ਆਪਾਂ ਵੀਰਾਂ ਨੂੰ ਦਿਖਾ ਦਾਂਗੇ।
ਠੀਕ ਆ ਵੀ ਅਠਾਰਾਂ ਅਠਾਰਾਂ ਕਿਲੋ ਕੋਈ ਵੀ ਚੋਲੇ ਹਨਾ ਘਰੇ ਆ ਕੇ।
ਦੁੱਧ ਵੀਹ ਕਿੱਲੋ ਹੀ ਹੋਊਗਾ ਪੂਰਾ। ਹਾਂਜੀ, ਅਠਾਰਾਂ ਕਿੱਲੋ ਜਿੰਨਾ ਪੂਰਾ ਚੋਲੇ ਭਾਵੇਂ, ਦੁੱਧ ਵੀਹ ਕਿੱਲੋ ਆਖਾਂਗੇ।
ਠੀਕ ਹੈ ਜੀ। ਠੀਕ ਆ।
ਹਾਂਜੀ।
ਵਹਿੜ ਜਿਹੜੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲਿਓ। ਤੇ ਸੈਕੰਡ ਸੂਆ ਸੀ ਨਾ ਜੀ?
ਹਾਂਜੀ ਸਰ।
ਸੈਕੰਡ ਟਾਈਮਰ ਆ ਦੋਸਤੋ। ਹਵਾਨਾ ਜਿਹੜਾ ਤੁਹਾਨੂੰ ਬਿਲਕੁਲ ਦਿਖਾਈ ਦੇ ਰਿਹਾ, ਚੰਗੇ ਹਵਾਨੇ ਦੀ ਆ, ਸ਼ੇਪ ਆ, ਆਕਾਰ ਸਟਰਕਚਰ ਬਹੁਤ ਸੋਹਣਾ ਹੈਗਾ ਹਵਾਨੇ ਦਾ। ਤੇ ਆ ਕਰੋ ਚੈੱਕ ਜੀ, ਠੀਕ ਆ। ਹਵਾਨਾ ਵੇਖ ਕੇ ਤੁਹਾਨੂੰ ਸਮਝ ਆ ਜਾਣਾ ਕਿ ਘੱਟੋ ਘੱਟ ਵੀ ਵੀਹ ਕੁ ਲੀਟਰ ਦੀ ਜਿਹੜੀ ਆ ਦੋਸਤੋ ਬਿਲਕੁਲ ਹੁਣ ਕਪੈਸਿਟੀ ਮੌਕੇ ਤੇ ਰੈਡੀ ਆ। ਤੇ ਮਗਰ ਜਿਹੜਾ ਬੱਚਾ ਹੈਗਾ ਉਹ ਬੱਚਾ ਮੇਲ ਕਾਫ ਆ। ਤੇ ਅੱਜ ਸੂਆ ਜਿਹੜਾ ਪੱਚੀ ਕੁ ਦਿਨ ਦਾ ਹੈ, ਠੀਕ ਆ ਜੀ। ਬਾਈ ਤੋਂ ਪੱਚੀ ਕੁ ਦਿਨ ਦਾ ਜਿਹੜਾ ਸੂਆ ਵੀਰਾਂ ਦਾ ਵੀ ਅੱਜ ਹੈਗਾ। ਤੇ ਇੱਕ ਵਾਰੀ ਫੇਸ ਦੀ ਕੁਆਲਿਟੀ ਦਿਖਾਵਾਂਗਾ, ਬਾਅਦ 'ਚ ਮੈਂ ਤੁਹਾਨੂੰ ਚੰਗੀ ਤਰ੍ਹਾਂ ਤੋੜ ਕੇ ਵੀ ਦਿਖਾਊਂਗਾ ਜੀ ਵੈੜ। ਆਹ ਕਰੋ ਚੈੱਕ, ਠੀਕ ਆ ਜੀ। ਆਹ ਫੇਸ ਤੋਂ ਕੁਆਲਿਟੀ ਜੇ ਤੇ ਆਹ ਮਗਰ ਬੱਚਾ ਜੀ, ਠੀਕ ਆ ਜੀ। ਕਿਸੇ ਚੰਗੇ ਸੀਮਨ ਦਾ ਜਿਹੜਾ ਦੋਸਤੋ ਬੱਚਾ ਹੈਗਾ, ਠੀਕ ਆ, ਮੇਲ ਕਾਫ ਆ, ਠੀਕ ਆ। ਤੇ ਟਾਈਮ ਜਿਹੜਾ ਤਕਰੀਬਨ ਪੱਚੀ ਕੁ ਦਿਨ ਦਾ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, ਖੋਲ ਕੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਤੋੜ ਕੇ ਦਿਖਾਉਣੇ ਆ। ਬਾਕੀ ਜਿਹੜਾ ਥਣ ਥੂਣ ਹੈਗਾ ਚੰਗਾ ਮੁੱਠੀ ਵਾਲਾ ਥਣ ਲੱਗਾ ਹੈਗਾ ਵੈੜ ਦੇ। ਤੋਰੀਏ ਜੀ। ਹਾਂ ਹਾਂ, ਆਹ ਵੇਖੋ ਜੀ, ਆ ਕਰੋ ਚੈੱਕ, ਠੀਕ ਆ।
ਧਿਆਨ ਨਾਲ।
ਆਹ ਲਓ ਜੀ, ਠੀਕ ਆ। ਬਾਕੀ ਹਵਾਨੇ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਵੈੜ ਵੀ ਜਿਹੜੀ ਫੱਬਦੀ ਆ। ਲਿਓ ਜੀ, ਲੈ, ਠੀਕ ਆ। ਤੇ ਬਿਲਕੁਲ ਜਿਹੜਾ ਪੱਧਰ ਥਣ ਦੇ ਹੈਗਾ। ਤੇ ਬਾਈ ਕਮਲਜੀਤ ਵੀਰੇ ਕਿੰਨਾ ਕੁ ਮੁੱਲ ਇਹਦਾ?
ਮੁੱਲ ਵੀਰੇ ਅੜਤਾਲੀ ਹਜ਼ਾਰ ਰੁਪਇਆ ਕਰਦੇ ਆ ਜੀ।
ਅੜਤਾਲੀ ਹਜ਼ਾਰ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਚਵਾਈ ਵੀਰੇ ਇੱਕ ਨੰਬਰ ਆ।
ਤੇ ਚੁਆਈ ਬਿਲਕੁਲ ਇੱਕ ਨੰਬਰ ਆ ਜੀ, ਠੀਕ ਆ। ਅੜਤਾਲੀ ਹਜ਼ਾਰ
ਕੋਈ ਆਪਦੀ ਦੋ ਟਾਈਮ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਜੀ।
ਹਾਂਜੀ,
ਵੀ ਗੱਲ ਕਾਹਦੀ ਆ ਵੀ ਦੋ ਟਾਈਮ ਆਪਦਾ ਚੁਆਈ ਕਰਕੇ ਲੈ ਜਾਓ, ਹਨਾ।
ਚਵਾਈ ਕਰਕੇ ਲੈ ਕੇ ਜਾਵੇ।
ਹਾਂ, ਸੋ ਦੋਸਤੋ ਵੈੜ ਚੰਗੀ ਆ, ਠੀਕ ਆ, ਤੇ ਬਿਲਕੁਲ ਤਾਜ਼ੀ ਸੂਈ ਆ, ਵੀਹ ਤੋਂ ਪੱਚੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਬਿਲਕੁਲ ਪੀਕ ਤੇ ਜਿੰਨਾ ਦੁੱਧ ਚੱਲਣ ਡਿਆ ਇੰਨਾ ਤੁਸੀਂ ਜਿਹੜਾ ਚੁਆਈ ਕਰਕੇ ਲੈ ਕੇ ਜਾ ਸਕਦੇ ਹੋ ਅੱਜ ਦੇ ਸਮੇਂ, ਠੀਕ ਆ।
ਹਾਂਜੀ
ਵੀਹ ਕੁ ਕਿਲੋ ਆਪਾਂ ਚੁਆ ਦਾਂਗੇ ਜਿਹੜਾ, ਹਨਾ ਜੀ, ਤੇ ਅਠਾਰਾਂ ਕੁ ਜੀ,
ਹਾਂਜੀ, ਵੀਹ ਕਿਲੋ ਵੀਹ ਕਿਲੋ ਚਵਾਵਾਂ, ਪਰ ਦੁੱਧ ਅਠਾਰਾਂ ਕਿਲੋ ਕਰਕੇ ਦੇਵਾਂਗੇ, ਦੁੱਧ ਵੀਹ ਕਿਲੋ ਹੀ ਹੋਊਗਾ।
ਠੀਕ ਆ ਜੀ, ਠੀਕ ਆ ਵੀਰ।
ਹਾਂਜੀ,
ਤੇ ਮੁੱਲ ਜਿਹੜਾ ਅੜਤਾਲੀ ਹਜ਼ਾਰ ਆ, ਬਾਕੀ ਲੈ ਦੇ ਜਿਹੜਾ ਦੋਸਤੋ ਤੁਸੀਂ ਜਿਹੜਾ ਸੰਪਰਕ ਕਰ ਲਿਓ, ਕਿੱਥੋਂ ਕੁ ਤੱਕ ਜਿਹੜਾ ਮਾਨਤਾਨ ਹੋਣਾ ਹੋਇਆ ਉਹ ਵੀ ਹੋ ਜਾਊਗਾ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਜਿੱਥੇ ਤੁਹਾਨੂੰ ਚੰਗੀ ਲੱਗਦੀ ਵੈੜ ਫਿੱਟ ਪੈਂਦੀ ਆ ਉੱਥੋਂ ਤੱਕ ਤੁਸੀਂ ਖਰੀਦਣੀ ਆ। ਬਾਕੀ ਉਹ ਤਾਲਮੇਲ ਜੋ ਹੋਊਗਾ ਵੀਰ ਦਾ ਭਾਅ ਪੜਤਾ ਹੋਊਗਾ ਜਿਹੜੇ ਛੱਡ ਦੇਣਗੇ ਵੈੜ, ਠੀਕ ਆ ਜੀ। ਅਗਲੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਵੈੜ ਚੰਗੀ ਆ। ਤੇ ਸੂਆ ਵੀਰ ਕਿੰਨਵਾਂ ਸੂਣਾ ਇਹਨੇ?
ਤੀਜਾ ਸੂਆ ਸੂਣਾ ਵੀਰੇ ਨੇ।
ਤੀਜਾ ਸੂਆ ਸੂਣਾ, ਹਜੇ ਦਿਨ ਇਹ ਲੈ ਜੂ, ਹਨਾ, ਠੀਕ।
ਹਾਂਜੀ, ਦਿਨ ਲੈ ਜੂ ਵੀਰੇ।
ਬਾਕੀ ਦੋਸਤੋ ਹਜੇ ਟਾਈਮ ਲੈ ਜੂ ਕਿਉਂਕਿ ਲਾਹੇ ਪਈ ਆ ਤੇ ਹਵਾਨਾ ਤਕਰੀਬਨ ਜਿੱਡੀ ਵੈੜ ਹੈਗੀ ਉਹਦਾ ਹਵਾਨਾ ਬਣਾ ਕੇ ਤਿਆਰ ਕਰੂਗੀ ਤੇ ਵੱਟ ਵੁੱਟ ਕਾਫੀ ਜ਼ਿਆਦਾ ਵੇਖ ਲਓ ਤੁਸੀਂ।
ਬਾਕੀ ਠੰਡੀ ਸੀਲ ਆ ਕੋਈ।
ਹੂੰ ਠੀਕ ਆ। ਸੂਆ ਤੀਜਾ ਹਨਾ ਬਾਈ?
ਬਾਈ ਤੀਜਾ ਸੂਆ ਜੀ।
ਤੀਜਾ। ਤੇ ਵੀਰ ਕਮਲਜੀਤ ਕਿੰਨਾ ਕੁ ਮੁੱਲ ਇਹਦਾ?
ਵੀਰੇ ਮੁੱਲ ਅਠੱਤੀ ਹਜ਼ਾਰ ਰੁਪਇਆ ਦਾ ਕਰਦੇ ਆ ਜੀ।
ਠੀਕ ਹੈ ਜੀ, ਅਠੱਤੀ ਹਜ਼ਾਰ।
ਹਾਂਜੀ
ਬਾਕੀ ਗੁੰਜਾਇਸ਼ ਮੌਕੇ ਤੇ ਹੋ ਜੂਗੀ ਨਾ ਜੇ।
ਹਾਂਜੀ ਵੀਰੇ, ਬਹੁਤ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ ਹੈ।
ਤੇ ਦਿਨ ਵੈਸੇ ਕਰੈਕਟ ਹਜੇ ਲੈ ਜੂ ਪੰਦਰਾਂ ਕੁ ਦਿਨ, ਦੋ ਹਫ਼ਤੇ
ਦਿਨ ਪੰਦਰਾਂ ਦਿਨ ਖੁੱਲੇ ਆਰਾਮ ਨਾਲ ਲੈ ਜਾਣੇ, ਪੰਦਰਾਂ ਦਿਨ, ਦੋ ਹਫ਼ਤੇ।
ਲੈ ਜੂ, ਪੰਦਰਾਂ ਕੁ ਦਿਨ।
ਹਾਂਜੀ,
ਖੁੱਲ੍ਹ ਗਏ ਵੀਰ ਇਹਨੂੰ ਪੰਦਰਾਂ ਦਿਨ ਦੋਸਤੋ ਇਹਨੇ ਵੀ ਲੈ ਜਾਣੇ ਆ ਬੈਠ ਦੇ। ਬਾਕੀ ਢਿੱਲਾਂ ਢੁੱਲਾਂ ਦਿਸਦੀਆਂ ਪਈਆਂ, ਨਾਰਮਲੀ ਸਾਰੇ ਵੀਰਾਂ ਨੂੰ ਸਮਝ ਆ ਜਾਣੀ ਹੈ ਵੀ ਕਿੰਨੀ ਕੁ ਕੱਚੀ ਆ, ਠੀਕ ਆ। ਤਕਰੀਬਨ ਪੰਦਰਾਂ ਕੁ ਦਿਨ ਆ। ਬਾਕੀ ਪਸ਼ੂ ਦਾ ਕੋਈ ਲਿਖਤੀ ਤੌਰ 'ਤੇ ਨਹੀਂ ਲਿਖਿਆ ਹੁੰਦਾ, ਵਪਾਰ ਦੀ ਲੈਣਾ ਕੋਈ ਨਾ ਪਸ਼ੂ ਅੱਗੋਂ ਲੈ ਕੇ ਆਉਣਾ ਹੁੰਦਾ। ਬਾਕੀ ਕੱਚਾ ਪਸ਼ੂ ਵੀ ਬਹੁਤੇ ਵੀਰਾਂ ਦੀ ਖਰੀਦਣ ਦੀ ਜਿਹੜੀ ਇੱਛਾ ਹੁੰਦੀ ਆ, ਠੀਕ ਆ, ਤੇ ਉਹ ਤੁਸੀਂ ਖਰੀਦ ਸਕਦੇ। ਬਾਕੀ ਲਾਹੇ ਪਈ ਆ, ਠੀਕ ਆ। ਹਵਾਨਾ ਜਿਹੜਾ ਤਕਰੀਬਨ ਜੇਕਰ ਪੰਦਰਾਂ ਦਿਨਾਂ ਤੇ ਤੁਸੀਂ ਵੇਖ ਸਕਦੇ ਹੋ, ਤਿਆਰੀ ਹਜੇ ਬਹੁਤ ਕਰਨੀ ਹੈ।
ਆਹ ਦੇਖੋ ਜੀ, ਠੀਕ ਆ। ਮੁੱਲ ਵੀਰੇ ਅਠੱਤੀ ਹੋ ਗਿਆ ਨਾ ਇਹਦਾ?
ਹਾਂਜੀ, ਅਠੱਤੀ ਹਜ਼ਾਰ।
ਠੀਕ ਆ। ਇਸ ਤੋਂ ਬਾਅਦ ਵਹਿੜਾਂ ਜਿਹੜੀਆਂ ਇਹ ਵੀ ਆ ਗਈਆਂ ਦੋ, ਇਹ ਪਹਿਲਾਂ ਵਹਿੜਾਂ ਸੂਣੀਆਂ ਨਾ ਜੀ?
ਪਹਿਲਣਾ ਪਹਿਲਣਾ ਪਹਿਲਣਾ।
ਠੀਕ ਆ। ਇਹ ਪਹਿਲਾਂ ਇਹਦੀ ਕਰ ਲਈਏ ਜਿਹੜੀ ਚਿੱਟੀ ਡੱਬੀ ਵਾਲੀ ਆਪਣੀ, ਹਨਾ?
ਆਹ ਦੇਖੋ, ਖੋਲੀ ਖੋਲੀ।
ਹਾਂ, ਖੋਲ ਵੀ ਦਈਏ। ਤੇ ਇਹ ਦਿਨ ਲੈ ਕੇ ਕਿੰਨੇ ਕੁ ਜਾਊ ਅਜੇ?
ਦਿਨ ਬਾਰਾਂ ਦਾ ਹਫ਼ਤਾ ਦੋ ਹਫ਼ਤੇ ਕਹੋ ਜੀ।
ਦੋ ਹਫ਼ਤੇ ਹੈ ਨਾ? ਦੋ ਕੁ ਹਫ਼ਤੇ ਲੈ ਜਾਊਗੀ।
ਹਾਂ, ਲਾਏ ਪਈ ਹੈ ਵੀ, ਲਾਏ ਪਈ ਹੈ ਜੀ।
ਬਿਲਕੁਲ ਲਾਏ ਪਈ ਆ ਦੋਸਤੋ, ਦੋ ਹਫ਼ਤੇ ਲੈ ਜੂ। ਵੈੜ ਜਿਹੜੀ ਪਹਿਲਾ ਸੂਆ ਸੂਣੀ ਤੇ ਮੂੰਹ ਦ- ਦੰਦੋਂ ਹੈਗੀ, ਦੋਂਦੀ ਹੈ ਕਿ ਕੋਈ?
ਨਹੀਂ ਨਾ ਜੀ, ਨਹੀਂ ਚੈੱਕ ਚੈੱਕ ਨਹੀਂ ਕੀਤੀ ਮੈਂ।
ਠੀਕ ਹੈ, ਦੇਖੀ ਨਹੀਂ ਹੈ। ਠੀਕ। ਆਹ ਲਓ ਜੀ,
ਕਰਦੀ ਆ।
ਠੀਕ ਹੈ। ਤੇ ਪਹਿਲਣ ਵੈੜ ਜਿਹੜੀ ਸੂਣੀ ਆ ਤੇ ਦੋ ਹਫ਼ਤੇ ਦਾ ਸਮਾਂ ਬਾਕੀ ਆ ਤੇ ਲੇਵਾ ਹਜੇ ਤੁਸੀਂ ਵੇਖ ਸਕਦੇ ਹੋ ਦੋਸਤੋ, ਹਜੇ ਲਾਏ ਇੱਕ ਦੋ ਦਿਨਾਂ ਵਿੱਚ ਹੀ ਜਿਹੜੀ ਪ੍ਰੋਪਰ ਆਪਾਂ ਨੂੰ ਦਿਖਾਈ ਦਊਗੀ ਵੀ ਲਾਏ ਪੈ ਜਾਊਗੀ। ਬਾਕੀ ਪਈ ਵੀ ਹੈਗੀ ਆ, ਬਾਕੀ ਦੋ ਕੁ ਹਫ਼ਤੇ ਤਕਰੀਬਨ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਆ ਕਰੋ ਚੈੱਕ ਜੀ, ਠੀਕ ਆ। ਹਾਈਟ ਜਿਹੜੀ ਆ ਨਾਰਮਲੀ ਆ, ਵੈੜ ਤਕਰੀਬਨ ਹਜੇ ਹੌਲੀ ਉਮਰ ਦੇ ਵਿੱਚ ਹੋਵੇਗੀ, ਭਾਵੇਂ ਦੋਂਦੀ ਤੁਸੀਂ ਮੰਨ ਕੇ ਲੈ ਜਿਓ, ਠੀਕ ਹੈ ਜੀ, ਹੌਲੀ ਉਮਰ ਹੋਵੇਗੀ, ਠੀਕ ਆ। ਕੋਈ ਪੱਕੀ ਉਮਰ ਦੇ ਵਿੱਚ ਨਹੀਂ ਵੈੜ, ਹਜੇ ਪਹਿਲਾ ਸੂਆ ਸੂਣੀ ਆ, ਹੌਲੀ ਉਮਰ ਦੇ ਵਿੱਚ। ਮੂੰਹ ਆਪਾਂ ਦੇਖਿਆ ਨਹੀਂ, ਬਾਕੀ ਹੋ ਸਕਦਾ ਵੀ ਦੋ ਦੰਦ ਹੀ ਹੋਵੇ ਤੇ ਹਫ਼ਤੇ ਦੋ ਲੈ ਜਾਊਗੀ। ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਬਾਕੀ ਪੈ ਥੋੜੀ ਜਿਹੀ ਆ ਆ ਸਾਹੀਵਾਲ ਰੰਗ 'ਚ ਜਾਂਦੀ ਹੈ ਨਾ?
ਹਾਂਜੀ, ਸ਼ਾਹੀ ਵਾਲਾ ਜੀ।
ਤੇ ਇਹਦਾ ਫਿਰ ਮੁੱਲ ਕਿੰਨਾ ਕੀਤਾ?
ਵੀਰੇ ਇਹਦਾ ਮੁੱਲ ਵੀਹ ਹਜ਼ਾਰ ਰੁਪਈਆ ਕਰਦੇ ਆ ਜੀ।
ਵੀਹ ਹਜ਼ਾਰ ਆ ਜੀ, ਠੀਕ ਆ।
ਹਾਂਜੀ ਹਾਂਜੀ
ਸੋ ਬਾਕੀ ਉਹ ਗੁੰਜਾਇਸ਼ ਉਹ ਤਾਂ ਮਾਨਤਾਨ ਮੌਕੇ ਦਾ ਹੁੰਦਾ ਰਹਿੰਦਾ ਜੀ, ਹੋ ਜਾਊਗਾ।
ਹਾਂਜੀ, ਥੋੜ੍ਹਾ ਬਹੁਤਾ ਹੋ ਜਾਊਗਾ, ਹਾਂਜੀ, ਜ਼ਿਆਦਾ ਨਹੀਂ।
ਠੀਕ ਆ। ਵੈੜ ਬਹੁਤ ਪਿਆਰੀ ਹੈ ਦੋਸਤੋ, ਠੀਕ ਆ। ਜ਼ਰੂਰ ਤੁਸੀਂ ਗੱਲਬਾਤ ਕਰ ਲਿਓ। ਵੀਹ ਹਜ਼ਾਰ ਜਸਟ ਜਿਹੜਾ ਵੀਹ ਹਜ਼ਾਰ ਮੁੱਲ ਆ ਤੇ ਵਿੱਚੋਂ ਜਿੰਨਾ ਵੀ ਮਾਣ ਕਰਾਉਣਾ ਤੁਸੀਂ, ਤੁਹਾਡਾ ਤੇ ਵੀਰ ਕਮਲ ਜੀ ਦਾ ਆਪਸੀ ਜਿਹੜਾ ਤਾਲਮੇਲ ਹੋਵੇਗਾ, ਕਰਵਾ ਲਿਓ, ਠੀਕ ਹੈ ਜੀ, ਜ਼ਰੂਰ। ਤੇ ਇਸ ਤੋਂ ਬਾਅਦ ਜਿਹੜੀ ਇੱਕ ਹੋਰ ਵੈੜ ਆ, ਉਹ ਵੀ ਪਹਿਲਾਂ ਨਹੀਂ ਸੂਣੀ ਹੈ, ਠੀਕ ਆ। ਤੇ ਇਹ ਵੈੜ ਵੀ ਜਿਹੜੀ ਪਹਿਲਾਂ ਨਹੀਂ ਸੂਣੀ ਆ ਤੇ ਇਹ ਵੀ ਤਿਆਰੀ ਦੇ ਵਿੱਚ ਆ। ਨਗ ਦੋਵੇਂ ਵਧੀਆ ਤੇ ਕਿਸੇ ਵੀਰ ਨੇ ਅੱਗੇ ਖਰੀਦਣੇ ਆ, ਬੇਸ਼ੱਕ ਤੁਸੀਂ ਜੋੜੀ ਪਾ ਲਿਓ। ਵੈੜ ਇਹ ਵੀ ਪਹਿਲਾ ਸੂਆ ਸੂਣੀ ਤੇ ਦਿਨ ਵੀ ਬਰਾਬਰ ਦੀ ਵੀ ਕੱਚੀ ਹੋਵੇਗੀ, ਦੋ ਕੁ ਹਫ਼ਤੇ ਸਰ, ਹਨਾ?
ਹਾਂਜੀ ਵੀ ਚਲੋ ਲੱਗਾ।
ਠੀਕ ਹੈ। ਬੈਕ ਸਾਈਡ ਤੇ ਸਰੂ ਹੈ ਨਾ ਜੀ?
ਹਾਂਜੀ।
ਠੀਕ ਹੈ। ਚੱਲ ਸਕਦਾ ਜਾਂ ਨਹੀਂ ਚੱਲੇਗਾ?
ਹਾਂ, ਨਹੀਂ ਨਹੀਂ ਚੱਲਦਾ ਜੀ, ਨਹੀਂ ਚੱਲਦਾ।
ਨਹੀਂ ਚੱਲਦਾ ਜੀ, ਠੀਕ ਹੈ, ਠੀਕ ਹੈ। ਬਾਕੀ ਚਾਰ ਥਣ ਦੋਸਤੋ, ਇੱਕ ਸਰੂ ਜਿਹੜਾ ਹੈਗਾ ਮਗਰਲੇ ਥਣਾਂ ਦੇ ਵਿਚਕਾਰ ਆ, ਦੋ ਪਾਸੇ ਇੱਕ ਇੱਕ ਹੈਗੇ, ਦੋ ਆ ਨਾ, ਮਾੜੇ ਮਾੜੇ ਹੈਗੇ ਦੋ ਸਰੂ ਨੇ, ਠੀਕ ਹੈ ਜੀ।
ਮਾੜੇ ਮਾੜੇ ਜਿਹੇ
ਬਾਕੀ ਚੱਲਦੇ ਨਹੀਂਗੇ, ਬਿਲਕੁਲ ਛੋਟੇ ਆ, ਸਮਾਲ, ਬਿਲਕੁਲ ਸਮਾਲ ਸਾਈਜ਼ ਵਿੱਚ ਨੇ ਤੇ ਥਣ ਜਿਹੜੇ ਪ੍ਰੋਪਰ ਚਾਰ ਹੀ ਚੱਲਣਗੇ, ਠੀਕ ਆ। ਤੇ ਲਾਲ ਬਿਲਕੁਲ ਗੁੜ ਵਰਗਾ ਰੰਗ ਹੈਗਾ ਵੈੜ ਦਾ ਤੇ ਜਿਹੜੀ ਜਾਤ ਆ ਬਿਲਕੁਲ ਸਾਹੀਵਾਲ ਦੇ ਵਿੱਚ, ਜਿਹੜੇ ਸਾਹੀਵਾਲ ਦੇ ਅੰਗ ਦੇ ਵਿੱਚ ਬਿਲਕੁਲ ਦੋਨੇ ਵੈੜਾਂ ਪੈਂਦੀਆਂ ਨੇ ਤੇ ਸੂਣੀਆਂ ਵੀ ਪਹਿਲਾ ਸੂਆ ਨੇ। ਤੇ ਪਹਿਲੀ ਦਾ ਜੇਕਰ ਆਪਾਂ ਵੀਹ ਹਜ਼ਾਰ ਰੁਪਈਆ ਮੁੱਲ ਕੀਤਾ ਸੀ ਤੇ ਇਹਦਾ ਆਪਾਂ ਵੀਰ ਕਮਲ ਤੋਂ ਪੁੱਛ ਲੈਂਦੇ ਹਾਂ ਵੀ ਕਿੰਨਾ ਕੁ ਮੁੱਲ ਆ। ਤੇ ਵੀਰ ਇਹਦਾ ਕੀ ਲੈਦੇ ਆ?
ਇਹਦਾ ਵੀਰੇ ਮੁੱਲ ਅਠਾਈ ਹਜ਼ਾਰ ਰੁਪਇਆ ਕਰਦੇ ਆ ਜੀ।
ਅਠਾਈ ਹਜ਼ਾਰ ਆ ਜੀ।
ਹਾਂਜੀ।
ਠੀਕ ਆ, ਤੇ ਮਾਨਤਾਨ ਫਿਰ ਹੋ ਜੂ ਇਹਦੇ 'ਚ ਵੀ?
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਅਠਾਈ ਹਜ਼ਾਰ ਆ।
ਹਾਂਜੀ।
ਤੇ ਮੈਨੂੰ ਲੱਗਦਾ ਵੀ ਕੱਚੀਆਂ ਇੱਕੋ ਘਰੋਂ ਵੀ ਕਿਤੋਂ ਪਰਚੇਜ ਕੀਤੀਆਂ ਸੀ ਇਹ?
ਹਾਂਜੀ, ਇੱਕ ਗੱਲ।
ਠੀਕ ਆ, ਠੀਕ।
ਹਾਂਜੀ।
ਵੈੜ ਚੰਗੀ ਹੈ ਦੋਸਤੋ ਓਵਰਆਲ। ਇੱਕ ਵਾਰੀ ਆਪਾਂ ਤੁਹਾਨੂੰ ਫਿਰ ਫਿਰ ਦਿਖਾ ਦਿੰਦੇ ਜਿੰਨਾ ਵੀ ਹੋ ਸਕਦਾ। ਆ ਕਰੋ ਚੈੱਕ ਜੀ। ਠੀਕ ਆ, ਬਿਲਕੁਲ ਕਿਸੇ ਵੀਰ ਨੇ ਅੱਗੇ ਜੋੜੀ ਖਰੀਦਣ ਦੀ ਇੱਛਾ ਹੁੰਦੀ ਹੈ ਵੀ ਜੋੜੀ ਵੀ ਤੁਸੀਂ ਖਰੀਦ ਸਕਦੇ ਹੋ। ਇੱਕੋ ਹਮ ਉਮਰ ਜੀਆਂ ਬਿਲਕੁਲ, ਉਮਰ ਵੀ ਇੱਕੋ ਜਿਹੀ ਆ ਤੇ ਟਾਈਮ ਵੀ ਜਿਹੜਾ ਦੋਸਤੋ ਹਫਤਾ ਦੋ ਦੋ ਹਫਤੇ ਸਮਾਂ ਵੀ ਇਹਨਾਂ ਨੇ ਇਕੱਠਾ ਲੈ ਜਾਣਾ ਤੇ ਰੇਟ ਵੀ ਭਾਅ ਪੜਤਾ ਇੱਕ ਦਾ ਵੀਹ, ਇੱਕ ਦਾ ਅਠਾਈ ਹਜ਼ਾਰ ਆ। ਠੀਕ ਆ, ਇਕੱਠੀਆਂ ਪਾਉਣੀਆਂ ਤੁਸੀਂ ਇਕੱਠੀਆਂ ਪਾ ਲਿਓ, ਜੇਕਰ ਸਿੰਗਲ ਸਿੰਗਲ ਖਰੀਦਣੀ ਕਿਸੇ ਵੀਰ ਨੇ ਉਹ ਤੁਹਾਡੀ ਇੱਛਾ ਆਪੋ ਆਪਣੀ। ਤੇ ਇਸ ਤੋਂ ਬਾਅਦ ਇੱਕ ਬਾਈ ਜੀ ਹੋਰ ਕਿਹੜੀ ਵੈੜ ਆਪਣੇ ਕੋਲ ਵਿਕਾਊ ਹੈ ਜੀ? ਠੀਕ ਆ, ਇੱਕ ਜਿਹੜੀ ਦੋਸਤੋ ਸਿੰਗਾਂ ਵਾਲੀ ਵੈੜ ਆ, ਠੀਕ ਆ, ਸਿੰਗ ਹੈਗੇ ਵੈੜ ਦੇ ਤੇ ਠੰਡੀ ਧੀਰੀ ਕਾਫੀ ਜ਼ਿਆਦੀ ਆ।
ਬਾਕੀ ਠੰਡੀ ਠੰਡੀ ਬਹੁਤ ਵਧੀਆ।
ਠੀਕ ਆ, ਆ ਕਰੋ ਚੈੱਕ। ਰੰਗ ਜਿਹੜਾ ਇੱਕ ਹੈਗਾ ਬਲੈਕ ਰੰਗ ਦੇ ਵਿੱਚ ਆ, ਠੀਕ ਆ, ਕਾਲੇ ਰੰਗ ਦੇ ਵਿੱਚ ਵੈੜ ਆ।
ਬਾਕੀ ਠੰਡੀ ਠੰਡੀ
ਠੀਕ ਆ,
ਆਹ ਇੱਧਰ ਲਾ ਕੇ ਕਰ ਦੂੰਗਾ।
ਆ ਕਰੋ ਜੀ, ਆ ਵੇਖੋ ਜੀ। ਠੀਕ ਆ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਓ ਤੇ ਸੀਲ ਸਲੱਗ ਹੈਗੀ ਆ।
ਥਣ ਵੀ ਬਹੁਤ ਸੋਹਣਾ ਲੱਗਾ।
ਬਾਕੀ ਕਿਸੇ ਵੀਰ ਨੇ ਕਿ ਨਿਆਣਾ ਪਾਉਣਾ ਤੁਸੀਂ ਹੈ ਨਾ ਵੀ ਰੱਸੀ ਪਾਉਣੀ ਆ ਚੁਬਾਈ ਕਰਦੇ ਸਮੇਂ, ਉਹ ਤੁਹਾਡੀ ਆਪੋ ਆਪਣੀ ਇੱਛਾ ਹੈ। ਠੀਕ ਆ, ਵਹਿੜਾਂ ਦੇ ਨਾਰਮਲੀ ਆਪਣੇ ਵੀਰ ਕਿਸਾਨ ਫਾਰਮਰ ਪਾਉਂਦੇ ਵੀ ਆ। ਤੇ ਕਮਲ ਭਾਈ ਕਿੰਨੇ ਕੁ ਦਿਨ ਲੈ ਕੇ ਜਾਊਗੇ?
ਇਹ ਵੀ ਵੀਰੇ ਅਜੇ ਮਤਲਬ ਕਿ ਪੰਦਰਾਂ ਦਿਨ ਲੈ ਜੂਗਾ ਜੇ ਖੁੱਲੇ ਆਰਾਮ ਨਾਲ, ਦੋ ਹਫ਼ਤੇ।
ਦੋ ਹਫ਼ਤੇ ਲੈ ਜਾਓ।
ਹਾਂਜੀ।
ਸੂਆ ਦੂਜਾ ਹੀ ਸੂਣਾ ਇਹਨੇ ਵੀ?
ਨਹੀਂ ਜੀ, ਪਹਿਲਣ ਸੂਣੀ ਹੈ ਜੀ।
ਪਹਿਲਣ ਹੀ ਆ ਵੀ?
ਹਾਂਜੀ, ਪਹਿਲਣ ਸੂਣੀ ਹੈ ਜੀ।
ਠੀਕ ਆ, ਵਹਿੜ ਇਹ ਵੀ ਪਹਿਲਣ ਸੂਣੀ ਆ ਦੋਸਤੋ, ਦੋ ਹਫ਼ਤੇ ਇਹਨੇ ਵੀ ਲੈ ਜਾਣੇ ਆ।
ਹਾਂਜੀ।
ਠੀਕ ਆ, ਕੋਈ ਦੋ ਦੋ ਹਫ਼ਤੇ ਦੀਆਂ ਕੱਚੀਆਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਇਓ। ਪੰਦਰਾਂ ਪੰਦਰਾਂ ਦਿਨ ਹਜੇ ਲੈ ਜਾਂਦੀਆਂ ਨੇ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ। ਜਿਹੜੀ ਦੂਜੇ ਨੰਬਰ 'ਤੇ ਦਿਖਾਈ ਸੀ ਵਹਿੜ, ਉਹ ਕੋਈ ਦਸ ਕੁ ਦਿਨ ਲੈ ਕੇ ਜਾਊਗੀ, ਲਾਏ ਪ੍ਰੋਪਰ ਪਈ ਹੈ, ਪਰ ਇਹ ਪੰਦਰਾਂ ਪੰਦਰਾਂ ਦਿਨ ਨਾਰਮਲੀ ਲੈ ਜਾਊਗੀਆਂ। ਤੇ ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਚੰਗੀ ਤਰ੍ਹਾਂ। ਠੀਕ ਆ, ਠੀਕ ਆ, ਕਰੋ ਚੈੱਕ।
ਖਿੱਚ ਲੰਮੀ ਕਰਕੇ।
ਬਾਕੀ ਸੂਆ ਜਿਹੜਾ ਨਾਰਮਲੀ ਦੋਸਤੋ ਘਟ ਗਿਆ ਅੱਗੇ ਤੇ ਰੇਟ ਥੋੜ੍ਹੇ ਬਹੁਤੇ ਵੱਧ ਮਿਲਣਗੇ ਤੁਹਾਨੂੰ ਐਨੀਮਲ ਦੇ, ਕਿਉਂਕਿ ਵਹਿੜਾਂ ਦੇ ਵਿੱਚ ਦੇਖ ਲਈਏ ਤੇ ਮੱਝਾਂ ਦੇ ਵਿੱਚ ਦੇਖ ਲਈਏ ਤੇ ਸੂਆ ਜਿਹੜਾ ਘਟ ਗਿਆ। ਠੀਕ ਆ, ਤਾਂ ਕਰਕੇ ਪਸ਼ੂ ਕੋਈ ਮਹੀਨੇ ਦਾ, ਕੋਈ ਪੰਦਰਾਂ ਦਿਨਾਂ ਦਾ, ਕੋਈ ਵੀਹਾਂ ਦਿਨਾਂ ਦਾ ਕੱਚਾ ਮਿਲਣ ਦੀ ਸੰਭਾਵਨਾ ਹੋ ਜਾਂਦੀ ਆ। ਤੇ
ਬੰਨ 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 ਡੰਡਾ ਛੱਡ ਦੇਣਾ।
ਹਾਂ ਠੀਕ ਆ। ਅਤੇ ਕਮਲ ਭਾਈ ਜਿਹੜੀ ਆਪਾਂ ਹੁਣ ਵਹਿੜ ਦਿਖਾਈ ਆ, ਕਿੰਨਾ ਕੁ ਮੁੱਲ ਇਹਦਾ ਜੀ?
ਹਾਂਜੀ। ਇਹਦਾ ਮੁੱਲ ਵੀਰੇ ਉੱਨੀ ਹਜ਼ਾਰ ਰੁਪਇਆ।
ਉੱਨੀ ਹਜ਼ਾਰ।
ਹਾਂਜੀ।
ਠੀਕ ਆ, ਤੇ ਇੱਕ ਵਾਰੀ ਮੈਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਬੈਕ ਸਾਈਡ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜੀ। ਠੀਕ ਆ,
ਬੈਕ ਸਾਈਡ ਤੋਂ ਦਿਖਾ ਦਿਓ, ਲਗਾਓ ਬੈਕ ਸਾਈਡ।
ਠੀਕ ਆ, ਹਜੇ ਤਕਰੀਬਨ ਲਾਏ ਨਹੀਂ ਪਈ ਹੈ ਨਾ ਇਹ ਤੇ?
ਹਾਂ ਹਾਂ ਠੀਕ ਆ, ਪਹਿਲਣ ਵਹਿੜੀ ਸੂਣੀ ਆ ਦੋਸਤੋ, ਠੀਕ ਆ। ਤੇ ਦਿਨ ਜਿਹੜੇ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ, ਦੋ ਹਫ਼ਤੇ, ਤਿੰਨ ਹਫ਼ਤੇ, ਠੀਕ ਆ ਜੀ। ਵੀਹ ਦਿਨ ਵੀ ਲੈ ਕੇ ਜਾ ਸਕਦੀ ਹੈ, ਪੰਦਰਾਂ ਦਿਨ ਵੀ ਲੈ ਕੇ ਜਾ ਸਕਦੀ ਆ। ਬਾਕੀ ਜਦੋਂ ਬਣਾਉਣਾ ਸ਼ੁਰੂ ਕਰ ਦਿੱਤਾ ਦੋਸਤੋ ਇਹਨੇ ਸੂ ਪੈਣਾ। ਤੇ ਤਕਰੀਬਨ ਅੱਗੋਂ ਘਰੋਂ ਵੀ ਪੁੱਛਿਆ ਹੋਵੇਗਾ ਵੀ ਇਹ ਮਤਲਬ ਕਿ ਦਿਨ ਕੋਈ ਲਿਖਤੀ ਤੌਰ ਤੇ ਪੰਦਰਾਂ ਦਿਨ ਕਹਿੰਦੇ ਸੀ।
ਪੰਦਰਾਂ ਦਿਨ ਖੁੱਲ੍ਹੇ ਕਹਿੰਦੇ ਸੀਗੇ, ਪੰਦਰਾਂ ਦਿਨ ਆਰਾਮ ਨਾਲ ਲੈਣੇ ਨੇ।
ਠੀਕ ਆ।
ਹਾਂਜੀ।
ਤੇ ਵਹਿੜਾਂ ਜਿਹੜੀਆਂ ਦੋਸਤੋ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀਆਂ ਸੀ ਅੱਜ ਪੰਜ ਨਗ, ਠੀਕ ਆ ਜੀ। ਸੂਈ ਪਹਿਲੇ ਨੰਬਰ ਤੇ ਵਹਿੜ ਦਿਖਾਈ ਸੀ, ਬਾਕੀ ਜਿਹੜੀਆਂ ਵਹਿੜਾਂ ਜੋੜੀ ਦਿਖਾਈ ਆ ਉਹ ਵੀ ਪੰਦਰਾਂ ਕੁ ਦਿਨ ਦੀ ਕੱਚੀ ਆ, ਤੇ ਵੀਹ ਪੰਦਰਾਂ ਤੋਂ ਵੀਹ ਦਿਨ ਦੀ ਜਿਹੜੀ ਦੋਸਤੋ ਅਗਲੀ ਵਹਿੜ ਜਿਹੜੀ ਇਹ ਵੀ ਕੱਚੀ ਆ। ਤੇ ਰੇਟ ਭਾਅ ਪੜਤਾ ਵੀਰ ਨੇ ਬਿਲਕੁਲ ਸਾਰੀਆਂ ਵਹਿੜਾਂ ਦਾ ਤੁਹਾਡੇ ਨਾਲ ਜਿਹੜਾ ਸਾਂਝਾ ਕਰਤਾ। ਨੰਬਰ ਵੀਰ ਦੇ ਬਿਲਕੁਲ ਲਗਾਤਾਰ ਸਕਰੀਨ ਤੇ ਆਪਾਂ ਚੱਲਦੇ ਕਰਦੇ ਨੇ। ਤੇ ਕਮਲ ਭਾਈ ਨੰਬਰ ਵੀ ਜ਼ਰੂਰ ਦੱਸ ਦਿਓ ਵੀਰ।
ਸਤੱਤਰ ਇੱਕ ਸੌ ਇੱਕ ਅਠਾਰਾਂ ਅੱਠ ਇਕਹੱਤਰ।
ਠੀਕ ਆ ਜੀ, ਇਹੋ ਨੰਬਰ ਇੱਕ ਹੀ ਆਪਣੇ ਕੋਲ ਜੀ।
ਹਾਂਜੀ। ਹਾਂਜੀ।
ਠੀਕ ਆ। ਤੇ ਇਹਨਾਂ ਨੰਬਰਾਂ ਤੇ ਜਿਹੜਾ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ ਵੀਰ ਕਮਲਜੀਤ ਦੇ ਨਾਲ, ਠੀਕ ਆ। ਤੇ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਈਦੇ ਆ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।